ਜੇ ਆਪਾਂ ਗੱਲ ਕਰੀਏ ਹੁਣ ਇਹ ਚੀਜ਼ ਨੂੰ ਚੈਲੰਜ ਕਰਨ ਵਾਸਤੇ ਕਿ lakhasidhana ਕਹਿੰਦੇ ਬਠਿੰਡੇ ਤੋਂ ਜਿਹੜਾ ਲੋਕ ਸਭਾ ਦੀ ਚੋਣ ਲੜ ਰਿਹਾ।
ਬਿਲਕੁਲ ਵੀਰੇ, ਮੈਂ ਚੋਣ ਜਿਹੜਾ ਲੜਨ ਦਾ ਸੀਗਾ, ਮੈਂ ਪਹਿਲਾਂ ਮੈਨੂੰ ਇਹ ਸੀਗਾ, ਮੈਂ ਕਿਹਾ ਬਾਪੂ ਬਲਕੌਰ ਸਿੰਘ ਚੋਣ ਲੜੂਗਾ ਸਿੱਧੂ ਮੂਸੇਵਾਲੇ।
ਜੀ,
ਮੈਂ ਬਾਪੂ ਨੂੰ ਮਿਲਿਆ, ਬੇਬੇ ਨੂੰ ਵੀ ਮਿਲਿਆ, ਮੈਂ ਕਿਹਾ ਵੀ ਦੱਸੋ ਬਾਪੂ ਤੁਸੀਂ ਚੋਣ ਲੜਨੀ ਹੈ, ਮਾਤਾ ਦੱਸੋ ਜੇ ਤੁਸੀਂ ਲੜਨਾ ਚਾਹੁੰਦੇ ਹੋ ਲੜੋ, ਮੈਂ ਫੇਰ ਨਹੀਂ ਲੜੂੰਗਾ। ਉਹ ਕਹਿੰਦੇ ਵੀ ਪੁੱਤ ਅਸੀਂ ਚੋਣ ਨਹੀਂ ਲੜਨੀ, ਸਾਡਾ ਕੋਈ ਇਰਾਦਾ ਨਹੀਂ। ਮੈਂ ਕਿਹਾ ਦੇਖੋ ਐਡਾ ਵੱਡਾ ਤੁਹਾਨੂੰ ਸਦਮਾ ਲੱਗਿਆ ਹੈ ਨਾ, ਦੁੱਖ ਬਹੁਤ, ਵੈਸੇ ਤੁਹਾਨੂੰ ਇਕੱਲਿਆਂ ਨੂੰ ਨਹੀਂ, ਪੂਰੇ ਪੰਜਾਬੀਆਂ ਨੂੰ, ਦੁਨੀਆ ਭਰ 'ਚ ਵਸਦਿਆਂ ਨੂੰ ਦੁੱਖ ਹੈ ਇਸ ਗੱਲ ਦਾ। ਮੈਂ ਕਿਹਾ ਵੀ ਕਈ ਵਾਰੀ ਇਹ ਹੁੰਦਾ ਮਨ 'ਚ ਵੀ ਚਲੋ ਆਪਾਂ ਜੇ ਆਪਣੇ ਪੁੱਤ ਦੇ ਲਈ ਜਾਂ ਹੋਰ ਪੰਜਾਬ ਦੇ ਪੁੱਤਾਂ ਲਈ ਜਿਹੜੇ ਅੱਜ ਵੀ ਉਹਦੀ ਭੇਂਟ ਚੜ੍ਹ ਰਹੇ ਨੇ ਉਸ ਗੈਂਗਵਾਰ ਦੀ ਜਾਂ ਕਿਸੇ ਵੀ ਜ਼ੁਲਮ ਦੇ ਸ਼ਿਕਾਰ ਹੋ ਰਹੇ ਨੇ, ਤਾਂ ਉਹਦੇ ਲਈ ਆਪਾਂ ਜੇ ਕੋਈ ਇਨਸਾਫ ਲੈਣਾ, ਜੇ ਤੁਸੀਂ ਚਾਹੁੰਦੇ ਵੀ ਤੁਸੀਂ ਲੋਕ ਸਭਾ ਜਾ ਕੇ ਆਵਾਜ਼ ਉਠਾ ਸਕਦੇ ਹੋ, ਤਾਂ ਮੈਂ ਨਹੀਂ ਲੜੂੰਗਾ ਚੋਣ, ਚਲੋ ਮੈਂ ਕਿਤੇ ਹੋਰ ਲੜੂ ਜਾਂ ਨਾ ਲੜੂੰਗਾ। ਉਹਨਾਂ ਨੇ ਮੈਨੂੰ ਤਿੰਨ ਵਾਰੀ ਮੈਂ ਗਿਆ, ਤਿੰਨ ਵਾਰੀ ਉਹ ਕਹਿੰਦੇ ਵੀ ਅਸੀਂ ਚੋਣ ਨਹੀਂ ਲੜਨੀ। ਇਸ ਕਰਕੇ ਮੈਂ ਚੋਣ ਲੜੂੰਗਾ, ਹਰ ਹਾਲਤ ਲੜੂੰਗਾ।
ਤੇ ਫਿਰ ਕਿਹੜੀ ਪਾਰਟੀ ਵੱਲੋਂ ਲੜੋਗੇ?
ਪਾਰਟੀ ਤਾਂ ਕੋਈ ਨਹੀਂ, ਪਾਰਟੀ ਤਾਂ ਪਹਿਲਾਂ ਵੀ ਨਹੀਂ ਆਪਣੀ ਕੋਈ ਰਹੀ, ਪਾਰਟੀ ਤਾਂ ਸਾਰੀਆਂ ਹੀ ਪਹਿਲਾਂ ਕਹਿੰਦੀਆਂ ਰਹੀਆਂ, ਕੋਈ ਪਾਰਟੀ ਨਹੀਂ। ਮੈਂ
ਮਤਲਬ ਜਿਹੜਾ ਲੱਖਾ ਸਿੰਘ ਸਿਧਾਣਾ ਪਾਰਟੀ ਬਿਨਾਂ ਕਿਸੇ ਪਾਰਟੀ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ।
ਨਹੀਂ ਆਜ਼ਾਦ ਵੀ ਨਹੀਂ, ਅਸੀਂ ਇੱਕ ਸੋਚ ਰਹੇ ਹਾਂ ਇੱਕ ਫਰੰਟ ਬਣਾ ਲਈਏ ਚੰਗੇ ਬੰਦਿਆਂ ਨੂੰ ਲੈ ਕੇ। ਮੇਰੀ ਕੋਸ਼ਿਸ਼ ਆ, ਲਗਾਤਾਰ ਮੇਰੇ ਯਤਨ ਜਾਰੀ ਹੈ, ਮੈਂ ਮਿਲ ਵੀ ਰਿਹਾ ਬੰਦਿਆਂ ਨੂੰ ਵੀ ਚਲੋ ਚੰਗੇ ਬੰਦੇ ਇਕੱਠੇ ਹੋ ਕੇ ਚੋਣ ਲੜਨ, ਇੱਕ ਫਰੰਟ ਬਣਾ ਲੈਣ, ਕਿਉਂਕਿ ਇਸ ਸਮੇਂ ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਲੋੜ ਹੈ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰੂ। ਉਸ ਲਈ ਮੈਂ ਚਾਹੁੰਦਾ ਕਿ ਸਾਡੇ ਬੰਦੇ, ਚੰਗੇ ਬੰਦੇ, ਇਮਾਨਦਾਰ, ਜਿਹੜੇ ਸਮਰਪਿਤ ਬੰਦੇ ਨੇ, ਇਕੱਠੇ ਹੋ ਜਾਣ।
ਹਾਂ, ਕੋਈ ਦੋ ਚਾਰਾਂ ਦੇ ਨਾਂ ਤੁਸੀਂ ਦੱਸਣਾ ਚਾਹੁੰਦੇ ਹੋ ਟਾਈਮ?
ਇਹ ਹਲੇ ਪਹਿਲਾਂ ਕਈ ਵਾਰੀ ਗੱਲ ਹੀ ਨਾ ਬਣੇ, ਆਪਾਂ ਪਹਿਲਾਂ ਹੀ ਉਹ ਕਰ ਦਈਏ ਨਾ। ਤਾਂ ਮੈਂ ਚਾਹੁੰਦਾ ਵੀ ਕਈ ਵਾਰੀ ਜੇ ਆਪਾਂ ਇੱਥੇ ਤੁਹਾਡੇ ਕੋਲ ਮੈਂ ਜ਼ਿਕਰ ਕਰਦਾ, ਇਹ ਤੈਨੂੰ ਪਤਾ ਪਾਰਟੀਆਂ ਵਾਲੇ ਇਹੋ ਜਿਹੇ ਹੁੰਦੇ ਨੇ, ਪਹਿਲਾਂ ਹੀ ਦੱਬ ਲੈਣ ਜਾ ਕੇ ਉਹਨੂੰ ਵੀ ਤੁਸੀਂ ਤੁਰਨਾ ਨਹੀਂ ਯਾਰ, ਤੁਸੀਂ ਕੀ ਕਰਦੇ ਹੋ, ਹਨਾ।
ਨਹੀਂ, ਬਿਲਕੁਲ।
ਹਾਂ, ਸੋ ਇਸ ਲਈ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਵੀਹ ਤਰੀਕ ਤੋਂ ਲੈ ਕੇ ਅਸੀਂ ਜਿਹੜਾ ਮਾਰਚ ਰੱਖਿਆ ਹੋਇਆ ਦਮਦਮਾ ਸਾਹਿਬ ਤਖਤ ਦੇ ਉੱਤੇ ਮੱਥਾ ਟੇਕ ਕੇ ਤਲਵੰਡੀ ਸਾਬੋ ਤੋਂ ਤੁਰਾਂਗੇ। ਅਸੀਂ ਸਾਰਾ ਪੰਜਾਬ ਜਾਣਾ, ਹਰ ਪਿੰਡ 'ਚ ਜਾਣਾ, ਹਰ ਸ਼ਹਿਰ ਕਸਬੇ 'ਚ ਜਾਣਾ, ਲੋਕਾਂ ਨਾਲ ਮਿਲ ਕੇ ਬੈਠ ਕੇ ਵਿਚਾਰਾਂ ਕਰਨੀਆਂ ਨੇ। ਅਸੀਂ ਕਹਿੰਦੇ ਹਾਂ, ਮੈਂ ਤੁਹਾਡੇ ਕੋਲੇ ਤੁਹਾਡੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਮੇਰੇ ਪ੍ਰਤੀ ਕਿਸੇ ਤਰ੍ਹਾਂ ਦੇ ਸਵਾਲ ਹੋਣ ਲੋਕਾਂ ਦੇ ਮਨਾਂ 'ਚ, ਜਾਂ ਮੈਥੋਂ ਕੋਈ ਹੋਰ ਸਵਾਲ ਪੁੱਛਣਾ ਚਾਹੁੰਦੇ ਹੋਣ ਪੰਜਾਬ ਨਾਲ ਜੁੜੇ ਹੋਏ ਮੁੱਦਿਆਂ ਦੇ ਬਾਰੇ, ਤਾਂ ਕੋਈ ਬੰਦਾ ਉੱਥੇ ਆ ਕੇ ਦਲੀਲ ਨਾਲ, ਤਰਕ ਨਾਲ ਆਪਣਾ ਸਵਾਲ ਰੱਖ ਸਕਦਾ, ਮੈਂ ਜਵਾਬ ਦੇਣ ਨੂੰ ਤਿਆਰ ਹਾਂ। ਤੇ ਅਸੀਂ ਵੀ ਲੋਕਾਂ ਨੂੰ ਸਵਾਲ ਕਰਾਂਗੇ ਕਿ ਆਖਰ ਅਸੀਂ ਚਾਹੁੰਦੇ ਕੀ ਹਾਂ, ਸਾਡਾ ਹੱਲ ਕੀ ਆ ਮਸਲੇ ਦਾ। ਇਹ ਮਿਲ ਬੈਠ ਕੇ ਵਿਚਾਰਨ ਦੀ ਲੋੜ ਆ, ਸਿਰ ਜੋੜਨ ਦੀ ਲੋੜ ਆ। ਜਿੰਨੇ ਵੀ ਸਾਡੇ ਇਸ ਸਮੇਂ ਵੱਖ ਵੱਖਰੇ ਤੌਰ ਤੇ ਲੜ ਰਹੀਆਂ ਧਿਰਾਂ ਨੇ, ਚਾਹੇ ਉਹ ਜਥੇਬੰਦੀਆਂ ਦੇ ਰੂਪ 'ਚ ਨੇ, ਚਾਹੇ ਉਹ ਇਕੱਲੇ ਇਕੱਲੇ ਲੜ ਰਹੇ ਨੇ, ਚਾਹੇ ਕੋਈ ਬੁੱਧੀਜੀਵੀ ਨੇ, ਸਾਰਿਆਂ ਨੂੰ ਬੈਠ ਕੇ ਸਿਰ ਜੋੜ ਕੇ ਵਿਚਾਰ ਕੇ ਚਿੰਤਾ ਚਿੰਤਨ ਕਰਨ ਦੀ ਲੋੜ ਹੈ ਕਿ ਅਸੀਂ ਅੱਗੇ ਆਉਣ ਵਾਲਾ ਸਮਾਂ ਜਿਹੜਾ ਬੜਾ ਮਾੜਾ ਆਉਣ ਵਾਲਾ, ਹਮਲੇ ਸਾਡੇ ਤੇ ਚਾਰ ਚੁਫੇਰੋਂ ਹੋ ਰਹੇ ਆ ਤੇ ਇਹ ਸਾਡੇ ਤੇ ਹਮਲੇ ਤੇਜ਼ ਵੀ ਹੋਣੇ, ਘੇਰਾ ਟਾਈਟ ਵੀ ਹੋਣਾ। ਕਿ ਜੋ ਨਿਕਲਣਾ ਕਿਵੇਂ ਘੇਰਾ ਤੋੜ ਕੇ, ਇਹ ਜੇ ਅਸੀਂ ਸਿਰ ਜੋੜ ਕੇ ਵਿਚਾਰਾਂ ਕਰਾਂਗੇ ਫਿਰ ਨਿਕਲ ਸਕਦੇ ਆ।
ਕੀ ਲੱਗਦਾ ਲੋਕ ਜਿਹੜਾ ਹੈਗਾ ਹੁਣ ਪ੍ਰਪੇਅਰ ਨੇ, ਕਿਉਂਕਿ ਮੰਨ ਲਓ ਬਦਲਾਅ ਨੂੰ ਵੀ ਵੋਟਾਂ ਪਾ ਲਈਆਂ, ਸੱਤਰ ਸਾਲ ਨੂੰ ਵੀ ਪਾ ਲਈਆਂ, ਕੀ ਹੁਣ ਜਿਹੜਾ ਹੈਗਾ ਨਵੀਂ ਧਿਰ ਨੂੰ ਜਿਹੜਾ ਲੋਕ ਸਾਥ ਦੇਣਗੇ, ਕਿੱਥੋਂ ਤੱਕ ਲੱਗਦਾ?
ਨਹੀਂ ਦੇਖੋ, ਬਹੁਤੇ ਹੱਦ ਤੱਕ ਗੁਰਪ੍ਰੀਤ ਇਹ ਨਹੀਂ ਸੀਗਾ ਵੀ ਲੋਕਾਂ ਨੂੰ ਪਤਾ ਨਹੀਂ ਸੀ ਵੀ ਭਗਵੰਤ ਕੀ ਕਰੂ ਜਾਂ ਕੇਜਰੀਵਾਲ ਕੀ ਕਰੂਗਾ। ਲੋਕਾਂ ਨੂੰ ਪਤਾ ਸੀ ਵੀ ਆਰ ਐਸ ਐਸ ਦੀ ਬੀ ਟੀਮ ਹੈ ਕੇਜਰੀਵਾਲ ਜਿਹੜਾ ਬਹੁਤ, ਪਰ ਲੋਕਾਂ ਨੂੰ ਰਾਹ ਕੋਈ ਨਹੀਂ ਸੀ। ਅਗਲਾ ਕਹਿੰਦਾ ਬਾਦਲਾਂ ਤੋਂ ਵੀ ਅੱਕੇ ਆ, ਕਾਂਗਰਸ ਤੋਂ ਵੀ ਅੱਕੇ ਆ, ਤੇ ਆਪਾਂ ਇਹਨਾਂ ਨੂੰ ਚੁਣ ਲਓ। ਸੋ ਇਸ ਕਰਕੇ ਉਹਨਾਂ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ। ਹਾਲਾਂਕਿ ਐਡੀ ਨਹੀਂ ਗੱਲ, ਲੋਕਾਂ ਨੂੰ ਬਹੁਤ, ਮੈਨੂੰ ਲੱਗਦਾ ਕਿ ਪੰਜਾਹ ਫੀਸਦੀ ਲੋਕਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਕਰਨਾ ਇਹਨਾਂ ਨੇ ਵੀ ਉਹੋ ਜਿਹਾ ਕੁਛ ਹੀ ਹੈ, ਕਿਉਂਕਿ ਜਿਹੜਾ ਬੰਦਾ ਦਿੱਲੀ ਦੇ ਇਸ਼ਾਰਿਆਂ ਤੇ ਚੱਲੂਗਾ ਨਾ, ਉਹ ਬੰਦਾ ਨਿਰਪੱਖ ਹੋ ਕੇ, ਆਜ਼ਾਦ ਹੋ ਕੇ ਪੰਜਾਬ ਲਈ ਨਹੀਂ ਕੁਛ ਕਰ ਸਕਦਾ। ਹੁਣ ਜਿਵੇਂ ਮੈਂ ਗੱਲ ਮੈਂ ਕੀਤੀ ਕਰਨਾਟਕਾ ਦੀ, ਮੈਂ ਗੱਲ ਤੁਹਾਨੂੰ ਸੁਣਾਉਣਾ ਹੈ। ਕਰਨਾਟਕਾ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਸੀ ਨਾ, ਉਹਨਾਂ ਨੇ ਨਵੀਂ ਸਿੱਖਿਆ ਨੀਤੀ ਲਾਗੂ ਕਰਤੀ। ਜਦੋਂ ਸਰਕਾਰ ਬਦਲੀ ਉਹਨਾਂ ਨੇ ਰੱਦ ਕਰਤੀ। ਮਮਤਾ ਬਨਰਜੀ ਕੋਲੇ ਗਏ ਲੈ ਕੇ ਵੀ ਆਹ ਨਵੀਂ ਸਿੱਖਿਆ ਨੀਤੀ, ਉਹ ਕਹਿੰਦੇ ਨਹੀਂ ਇੱਥੇ ਨਹੀਂ ਲਾਗੂ ਕਰਨੀ ਅਸੀਂ। ਤੇ ਇਹਨਾਂ ਦੀ ਜ਼ਰੂਰਤ ਹੈ ਕੀ, ਭਗਵੰਤ ਦੀ ਜ਼ਰੂਰਤ ਹੈਗੀ ਕਿ ਸੈਂਟਰ ਨੂੰ ਐ ਹਿੱਕ ਠੋਕ ਕੇ ਜਵਾਬ ਦੇ ਦੇ ਵੀ ਆਹ ਨੀਤੀ ਤੁਹਾਡੀ ਮਾਰੂਗਾ ਸਾਡੇ ਪੰਜਾਬ ਲਈ, ਸਾਡੀ ਬੋਲੀ, ਵਿਰਸੇ, ਇਤਿਹਾਸ ਲਈ, ਅਸੀਂ ਲਾਗੂ ਨਹੀਂ ਕਰਨੀ। ਇੰਨੀ ਜ਼ਰੂਰਤ ਨਾਲ ਗੱਲ ਕਰ ਲੈਣਗੇ? ਨਹੀਂ। ਉਹ ਬੰਦਿਆਂ ਦੀ ਲੋੜ ਆ ਅੱਜ ਪੰਜਾਬ ਨੂੰ ਜਿਹੜੇ ਜੁਰਤ ਨਾਲ ਹਿੱਕ ਡਾਹ ਕੇ ਕਹਿ ਦੇਣ ਕਿ ਹਾਂ ਇਹ ਨਹੀਂ ਲਾਗੂ ਹੋਣ ਦੇਣਾ, ਜੋ ਮਰਜ਼ੀ ਹੋ ਜੇ।